ਜੇ ਔਰੰਗਜ਼ੇਬ ਨੇ ਪਰਜਾ ਦੇ ਨਾਲ ਮਾੜਾ ਕੀਤਾ ਤੇ ਜੜ੍ਹਾਂ ਪੁੱਟੀਆਂ ਗਈਆਂ, ਇਹ ਸਰੋਤ ਨੇ, ਇਤਿਹਾਸ ਹੈ। ਕਾਂਗਰਸ ਦੀ ਸਰਕਾਰ ਨੇ, ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਉਹ ਧਰਮ ਤੇ ਹਮਲਾ ਸੀ, ਮਾਨਵਤਾ ਤੇ ਮਨੁੱਖੀ ਅਧਿਕਾਰਾਂ ਤੇ ਹਮਲਾ ਸੀ, ਉਹਦਾ ਵੀ ਕੁਝ ਨਹੀਂ ਬਚਿਆ। ਤੇ ਜੇ ਅੱਜ ਤੁਸੀਂ ਵੀ ਉਹਨਾਂ ਗੱਲਾਂ ਤੇ ਚੱਲੋਗੇ ਤੇ ਜੜ੍ਹਾਂ ਤੁਹਾਡੀਆਂ ਵੀ ਪੁੱਟੀਆਂ ਜਾਣਗੀਆਂ। ਵੀ ਜੇ ਰਾਮ ਰਾਜ ਹੈ ਤੇ ਫਿਰ ਮੋਦੀ ਸਾਹਿਬ ਨੂੰ ਇੱਥੇ ਆ ਕੇ ਪੁੱਛਣਾ ਬਣਦਾ ਹੈ, ਤੇ ਜੇ ਔਰੰਗਜ਼ੇਬੀ ਰਾਜ ਹੈ ਤੇ ਫਿਰ ਆ ਜਮਹੂਰੀਅਤ ਦਾ ਘਾਣ ਹੈ ਫਿਰ ਤੁਹਾਡੇ ਸਾਹਮਣੇ। ਤੁਸੀਂ ਰਾਮ ਰਾਜ ਦੇ ਨਾਂ ਤੇ ਕਲੰਕ ਤਾਂ ਹੋਵੋਗੇ, ਪਰ ਰਾਮ ਰਾਜ ਦੇ ਵਾਰਸ ਨਹੀਂ ਹੋਵੋਗੇ।
ਡੱਲੇਵਾਲ ਸਾਹਿਬ ਨਾਲ ਮੁਲਾਕਾਤ ਵੀ ਕੀਤੀ ਹੈ, ਕੀ ਗੱਲਬਾਤ ਹੋਈ ਹੈ ਤੁਹਾਡੀ ਡੱਲੇਵਾਲ ਸਾਹਿਬ ਨਾਲ?
ਡੱਲੇਵਾਲ ਸਾਹਿਬ ਕਹਿੰਦੇ ਮੈਂ ਚੜ੍ਹਦੀ ਕਲਾ 'ਚ ਆਂ, ਮੇਰੀ ਅਰਦਾਸ ਹੀ ਕਰੋ ਮੇਰੀ ਨਿਭ ਜਾਏ। ਤੇ ਡੱਲੇਵਾਲ ਦੇ ਘਰ ਚਾਰ ਪੋਤਰੇ ਦੋਹਤਰੇ ਵੀ ਹੋਣ, ਕੱਲੇ ਕੱਲੇ ਦੇ ਘਰ ਚਾਰ ਚਾਰ ਡੱਲੇਵਾਲ ਜੰਮਣ, ਤਾਂ ਕਿ ਆਉਣ ਵਾਲੀ ਨਸਲ ਨੂੰ ਵੀ ਉਹ ਆਗੂ ਬਣ ਕੇ ਅਗਵਾਈ ਦੇ ਸਕਣ।
Khnauri border ਤੇ mahapanchayat ਚੱਲ ਰਹੀ ਹੈ, ਭਾਈ ਬਲਦੇਵ ਸਿੰਘ ਵਡਾਲਾ ਹੁਣੀ ਵੀ ਪਹੁੰਚੇ ਔਰ ਉਹਨਾਂ ਨੇ ਤਿੱਖੇ ਨਿਸ਼ਾਨੇ ਵੀ ਸਾਧੇ ਹਕੂਮਤ ਦੇ ਉੱਪਰ ਵੀ ਤੇ ਨਾਲ ਹੀ ਸਵਾਲ ਵੀ ਖੜੇ ਕੀਤੇ। ਉਹਨਾਂ ਨੇ ਤਾਂ ਇੱਥੇ ਕੀਰਤਨ ਵੀ ਕੀਤਾ। ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਗੁਰੂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਪਹੁੰਚੇ, ਕੀਰਤਨ ਵੀ ਕੀਤਾ ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦਾ, ਤੁਸੀਂ ਤਿੱਖੇ ਨਿਸ਼ਾਨੇ ਵੀ ਸਾਧੇ ਸਰਕਾਰ ਦੇ ਉੱਪਰ, ਹਕੂਮਤ ਦੇ ਉੱਪਰ, ਕਿ ਜਿਹੜਾ ਆਪਣੀ ਪਰਜਾ ਨੂੰ ਰਾਜੀ ਨਹੀਂ ਰੱਖ ਸਕਦਾ, ਔਰ ਕਿਵੇਂ ਦੇਖਦੇ ਹੋ ਤੁਸੀਂ ਪੂਰਾ ਸਿਨੈਰੀਓ, ਤੁਹਾਨੂੰ ਸਮਝ ਕੀ ਆਉਂਦਾ ਮੋਟੇ-ਮੋਟੇ ਤੌਰ ਤੇ?
ਇਹੀ ਕਹਿਣਾ ਚਾਹਾਂਗਾ ਕਿ ਜੇ ਔਰੰਗਜ਼ੇਬ ਨੇ ਪਰਜਾ ਦੇ ਨਾਲ ਮਾੜਾ ਕੀਤਾ ਤੇ ਜੜ੍ਹਾਂ ਪੁੱਟੀਆਂ ਗਈਆਂ, ਇਹ ਸਰੋਤ ਨੇ, ਇਤਿਹਾਸ ਹੈ। ਤੇ ਜੇ ਤੁਸੀਂ ਕਹਿੰਦੇ ਹੋ ਵੀ ਕਾਂਗਰਸ ਦੀ ਸਰਕਾਰ ਨੇ, ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਉਹ ਧਰਮ ਤੇ ਹਮਲਾ ਸੀ, ਮਾਨਵਤਾ ਤੇ ਮਨੁੱਖੀ ਅਧਿਕਾਰਾਂ ਤੇ ਹਮਲਾ ਸੀ, ਉਹਦਾ ਵੀ ਕੁਝ ਨਹੀਂ ਬਚਿਆ। ਤੇ ਜੇ ਅੱਜ ਤੁਸੀਂ ਵੀ ਉਹਨਾਂ ਗੱਲਾਂ ਤੇ ਚੱਲੋਗੇ ਤੇ ਜੜ੍ਹਾਂ ਤੁਹਾਡੀਆਂ ਵੀ ਪੁੱਟੀਆਂ ਜਾਣਗੀਆਂ। ਤੁਸੀਂ ਰਾਮ ਰਾਜ ਦੇ ਨਾਂ ਤੇ ਕਲੰਕ ਤਾਂ ਹੋਵੋਗੇ, ਪਰ ਰਾਮ ਰਾਜ ਦੇ ਵਾਰਸ ਨਹੀਂ ਹੋਵੋਗੇ। ਇਸ ਲਈ ਇਹ ਗੱਲ ਸਾਰਿਆਂ ਤੇ ਢੁਕਦੀ ਹੈ। ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੈ, ਆਪਣ ਹੱਥੀਂ ਆਪਣੀ ਜੜ੍ਹ ਆਪ ਉਪਟੈ। ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਗੁਰੂ ਨਾਨਕ ਸਾਹਿਬ ਕੱਲ੍ਹ ਕਾਤੀ ਰਾਜੇ ਕਸਾਈ ਦੀ ਗੱਲ ਕਰ ਗਏ ਤੇ ਉਹੀ ਗੱਲਾਂ ਅੱਜ ਦੁਹਰਾਈਆਂ ਨੇ ਵੀ ਜੇ ਰਾਮ ਰਾਜ ਹੈ ਤੇ ਫਿਰ ਮੋਦੀ ਸਾਹਿਬ ਨੂੰ ਇੱਥੇ ਆ ਕੇ ਪੁੱਛਣਾ ਬਣਦਾ ਹੈ, ਤੇ ਜੇ ਔਰੰਗਜ਼ੇਬੀ ਰਾਜ ਹੈ ਤੇ ਫਿਰ ਆ ਜਮਹੂਰੀਅਤ ਦਾ ਘਾਣ ਹੈ ਫਿਰ ਤੁਹਾਡੇ ਸਾਹਮਣੇ ਹੈ।
ਤੁਸੀਂ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਵੀ ਕੀਤੀ ਹੈ, ਕੀ ਗੱਲਬਾਤ ਹੋਈ ਹੈ ਤੁਹਾਡੀ ਡੱਲੇਵਾਲ ਸਾਹਿਬ ਨਾਲ?
ਡੱਲੇਵਾਲ ਸਾਹਿਬ ਕਹਿੰਦੇ ਮੈਂ ਚੜ੍ਹਦੀ ਕਲਾ 'ਚ ਆਂ, ਮੇਰੀ ਅਰਦਾਸ ਹੀ ਕਰੋ ਮੇਰੀ ਨਿਭ ਜਾਏ। ਤੇ ਉਹਨਾਂ ਦੀ ਨਿਭਣੀ ਹੈ, ਕਾਰਨ ਇਹਨਾਂ ਦਾ ਪਿਛੋਕੜ ਡੱਲੇ ਵਾਲੀਆਂ ਨਾਲ ਮਿਲਦਾ ਹੈ, ਤੇ ਡੱਲੇ ਵਾਲੀਏ ਬਾਰਾਂ ਮਿਸਲਾਂ ਚੋਂ ਇੱਕ ਮਿਸਲ ਹੋਏ ਆ। ਕਾਹਨ ਸਿੰਘ ਨਾਭਾ ਜੀ ਲਿਖਦੇ ਆ, ਬਾਰਾਂ ਮਿਸਲਾਂ ਚੋਂ ਇੱਕ ਮਿਸਲ ਡੱਲੇ ਵਾਲੀਆਂ ਦੇ ਹੋਈ ਆ। ਤੇ ਜਿਹੜੇ ਡੱਲੇ ਵਾਲੀਏ ਨੇ ਫਿਰ ਇਹ ਮੋੜੀ ਗੱਡਦੇ ਆ, ਇਹ ਫਤਿਹ ਕਰਦੇ ਨੇ। ਤੇ ਸਾਡੀ ਅਰਦਾਸ ਹੈ ਕਿ ਡੱਲੇਵਾਲ ਸਾਹਿਬ ਨੂੰ ਫਤਿਹ ਨਸੀਬ ਹੋਵੇ ਤੇ ਡੱਲੇਵਾਲ ਦੇ ਘਰ ਚਾਰ ਪੋਤਰੇ ਦੋਤਰੇ ਵੀ ਹੋਣ, ਕੱਲੇ ਕੱਲੇ ਦੇ ਘਰ ਚਾਰ ਚਾਰ ਡੱਲੇਵਾਲ ਜੰਮਣ, ਤਾਂ ਕਿ ਆਉਣ ਵਾਲੀ ਨਸਲ ਨੂੰ ਵੀ ਉਹ ਆਗੂ ਬਣ ਕੇ ਅਗਵਾਈ ਦੇ ਸਕਣ।
ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ, ਉਦਾਂ ਹੀ ਹੋਰ ਕਿਸਾਨ ਲੀਡਰ ਵੀ ਜ਼ਿਕਰ ਕਰ ਰਹੇ ਆ ਕਿ ਇੱਕ ਇੱਥੇ mahapanchayat ਹੈ, ਇੱਕ ਪੈਰਲਲ mahapanchayat ਹਰਿਆਣਾ ਦੇ ਵਿੱਚ ਵੀ ਰੱਖ ਲਈ ਕਿਸਾਨ ਜਥੇਬੰਦੀਆਂ ਨੇ। ਤੁਹਾਨੂੰ ਲੱਗਦਾ ਹੈ ਕਿ ਆਪਸ ਦੇ ਵਿੱਚ ਯੂਨਿਟੀ ਹੋ ਜੇ ਤਾਂ ਗੱਲ ਠੀਕ ਹੋ ਜੂ, ਕਿਉਂਕਿ ਆਪਸ 'ਚ ਹੀ ਖਿਲਰੇ ਫਿਰਦੇ ਆ, ਇਸ ਕਰਕੇ ਵੀ ਸ਼ਾਇਦ ਪ੍ਰੈਸ਼ਰ ਨਹੀਂ ਬਣ ਪਾ ਰਿਹਾ ਕੇਂਦਰ ਸਰਕਾਰ ਤੇ?
ਇਹ ਮੇਰੇ ਕਹਿਣ ਨਾਲ ਕੁਛ ਨਹੀਂ ਹੋਣਾ, ਇਹ ਤੇ ਤੁਹਾਨੂੰ ਲੱਖਾਂ ਦਾ ਇਕੱਠ ਦੱਸ ਰਿਹਾ ਕਿ ਇਹ mahapanchayat ਹੈ। ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਇੱਥੇ ਅਰਦਾਸ ਕੀਤੀ ਗਈ, ਇੱਥੇ ਲੱਖਾਂ ਦੇ ਇਕੱਠ ਨੇ ਦੱਸ ਦਿੱਤਾ ਹੈ ਅਸੀਂ ਖਨੌਰੀ ਵਿਖੇ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਲੈ ਕੇ ਇਹ ਕਿਸਾਨ, ਮਜ਼ਦੂਰ, ਮੁਲਾਜ਼ਮ, ਵਪਾਰੀ, ਦੁਕਾਨਦਾਰ, ਹਰੇਕ ਤਰ੍ਹਾਂ ਦੇ ਲੋਕ ਇੱਥੇ, ਮੀਡੀਆ ਵਾਲੇ ਭਰਾ, ਕਈ ਤਰ੍ਹਾਂ ਦੇ ਲੋਕ ਇੱਥੇ ਜਿਹੜੇ ਨੇ ਅੱਜ ਪਹੁੰਚੇ ਹੋਏ ਨੇ। ਇਹ ਮੋਹਰ ਤਾਂ ਲੋਕਾਂ ਹੀ ਲਾ ਦਿੱਤੀ, ਮੇਰੇ ਕਹਿਣ ਨਾਲ ਕਹਿਣ ਨਾਲ ਤਾਂ ਕੋਈ ਫਰਕ ਨਹੀਂ।
ਕਈ ਦਫਾ ਪਹਿਲਾਂ ਵੀ ਅਸੀਂ ਚਲੋ ਸੁਣਦੇ ਰਹਿੰਦੇ ਜੀ ਤੁਹਾਨੂੰ, ਤੁਸੀਂ ਹਰ ਮਸਲੇ ਤੇ ਖੁੱਲ੍ਹ ਕੇ ਬੋਲਦੇ ਹੋ। ਕਈ ਵਾਰ ਪਹਿਲਾਂ ਵੀ ਤੁਸੀਂ kisan andolan ਦਾ ਜ਼ਿਕਰ ਕੀਤਾ, ਡੱਲੇਵਾਲ ਹੋਣਾ ਦਾ ਵੀ ਪਹਿਲਾਂ ਕਈ ਵਾਰ ਤੁਸੀਂ ਜ਼ਿਕਰ ਕੀਤਾ ਕਈ ਥਾਵਾਂ ਦੇ ਉੱਪਰ। ਤੁਸੀਂ ਇਹ ਚੀਜ਼ ਵੀ ਕਹੀ ਕਿ ਨਾਂ ਲੈਂਦੇ ਆ ਜਦੋਂ ਡੱਲੇਵਾਲ ਦਾ ਤਾਂ ਕੁਝ ਲੋਕ ਫੋਨ ਕਰਦੇ ਆ ਤੁਹਾਨੂੰ ਪਰਸਨਲੀ ਤੌਰ ਤੇ ਵੀ, ਉਹ ਕਿਹੜੀ ਗੱਲੋਂ ਫੋਨ ਕਰਦੇ ਕਿ ਡੱਲੇਵਾਲ ਦਾ ਨਾਂ ਨਾ ਲਓ ਜਾਂ ਵਜ੍ਹਾ ਕੀ ਆ?
ਹਾਂ, ਇੱਥੇ ਡੱਲੇਵਾਲ ਬੈਠਾ ਏ ਤੇ ਡੱਲੇਵਾਲ ਦਾ ਨਾਂ ਲੈਣਾ ਪੈਣਾ ਹੈ। ਰਾਜੇਵਾਲ ਬੈਠਾ ਹੁੰਦਾ, ਮੈਂ ਰਾਜੇਵਾਲ ਦਾ ਨਾਂ ਲੈ ਲੈਂਦਾ। ਇੱਥੇ ਕੋਈ ਰੁਲਦੂ ਸਿੰਘ ਬੈਠਦਾ, ਕੋਈ ਉਗਰਾਹਾਂ ਬੈਠਦਾ, ਪੰਧੇਰ ਸਾਹਿਬ ਨਾਲ ਇਕੱਠੇ ਲੜ ਰਹੇ। ਜੇ ਪੰਧੇਰ ਸਾਹਿਬ ਇੱਥੇ ਬੈਠੇ ਹੁੰਦੇ ਉਹਦਾ ਨਾਂ ਲੈਂਦੇ। ਇਹ ਤੇ ਕਿਸਾਨੀ ਸੰਘਰਸ਼ ਨੂੰ ਸਮਰਪਿਤ ਅਗਵਾਈ ਕਰ ਰਹੇ ਆਗੂ ਦਾ ਨਾਂ ਲਿਆ ਜਾ ਰਿਹਾ ਹੈ, ਨਾ ਕਿ ਡੱਲੇਵਾਲ ਦਾ। ਕਿਸਾਨੀ ਸੰਘਰਸ਼ ਹੈ। ਇੱਥੇ ਸਾਨੂੰ ਆਪਣੀਆਂ ਜਥੇਬੰਦੀਆਂ ਨਾਵਾਂ ਨੂੰ ਛੱਡ ਕੇ ਕਿਸਾਨੀ ਸੰਘਰਸ਼ ਨੂੰ ਮੁੱਖ ਰੱਖ ਕੇ ਸਾਥ ਦੇਣਾ ਬਣਦਾ ਹੈ। ਤੇ ਅੱਜ ਡੱਲੇਵਾਲ ਮਰਨ ਵਰਤ ਤੇ ਬੈਠਾ ਹੈ, ਉਹ ਜਿੰਦਾ ਸ਼ਹੀਦ ਬਣ ਕੇ ਬੈਠਾ ਹੈ। ਤੇ ਜੇ ਹੋਰ ਕੋਈ ਸ਼ਹੀਦ ਹੁੰਦਾ ਅਸੀਂ ਉਹਦਾ ਨਾਮ ਵੀ ਲੈ ਲੈਂਦੇ। ਇਸ ਲਈ ਇੱਥੇ ਡੱਲੇਵਾਲ ਬੈਠਾ ਤੇ ਡੱਲੇਵਾਲ ਦਾ ਹੀ ਨਾਂ ਲਿਆ ਜਾਣਾ।
ਇੱਕ ਮੇਰਾ ਅਖੀਰਲਾ ਸਵਾਲ ਆ, ਤੁਸੀਂ ਬਰੀਫ ਕਰ ਸਕਦੇ ਹੋ, ਵਧੀਆ ਸਮਝਾ ਸਕਦੇ ਹੋ। ਬਾਕੀ ਕੁਝ ਕਿਸਾਨ ਲੀਡਰ ਇਸ ਚੀਜ਼ ਦਾ ਜ਼ਿਕਰ ਕਰਦੇ ਆ ਕਿ ਜਾਂ ਤਾਂ ਬੰਦਾ ਲੜ ਕੇ ਸ਼ਹੀਦੀ ਪਾ ਲਵੇ, ਕਹਿੰਦੇ ਕਿ ਆਪਣੇ ਆਪ ਨੂੰ ਤਸੀਹੇ ਦੇ ਕੇ, ਆਪਣੇ ਆਪ ਨੂੰ ਭੁੱਖੇ ਰੱਖ ਕੇ ਮਰਨਾ ਜਾਂ ਸ਼ਹਾਦਤ ਨਹੀਂ ਹੁੰਦੀ। ਕਹਿੰਦੇ ਕਿ ਸਿੱਖੀ ਦੇ ਵਿੱਚ ਕਹਿੰਦੇ ਇਸ ਚੀਜ਼ ਦਾ ਕਨਸੈਪਟ ਹੀ ਨਹੀਂ ਹੈ। ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀਆਂ ਚੀਜ਼ਾਂ ਕੋਟ ਕਰਦੇ ਆ।
ਸਿੱਖੀ ਦੇ ਵਿੱਚ ਜ਼ਬਰ ਦਾ ਮੁਕਾਬਲਾ ਸਬਰ ਨਾਲ ਹੈ।
ਉਹ ਵੀ ਦੁਸ਼ਮਣ ਧੱਕਾ ਕਰੇ ਤੇ ਸਰਹੰਦ ਦੀਆਂ ਨੀਹਾਂ 'ਚ ਖੜ ਕੇ ਸ਼ਹੀਦੇ ਜਾਮ ਪੀ ਜਾਣਾ। ਦੂਸਰਾ, ਦੁਸ਼ਮਣ ਨਹੀਂ ਹਟਦਾ ਤੇ ਮੈਦਾਨੇ ਜੰਗ 'ਚ ਜੂਝ ਕੇ ਮਰਨਾ। ਤੀਸਰਾ, ਜਿੰਦਾ ਸ਼ਹੀਦ ਆਪਣੀਆਂ ਸਾਰੀਆਂ ਲੋੜਾਂ ਨੂੰ ਕੁਰਬਾਨ ਕਰਕੇ ਤੇ ਲੋਕਾਂ ਦੀਆਂ ਲੋੜਾਂ ਲਈ ਤੁਰ ਪੈਣਾ, ਉਹ ਜਿੰਦਾ ਸ਼ਹੀਦ ਹੈ। ਹੁਣ ਇੱਥੇ ਜਿਹੜਾ ਡੱਲੇਵਾਲ ਸਾਹਿਬ ਦਾ ਇਹ ਮੰਨ ਲਿਆ, ਭੁੱਖ ਹੜਤਾਲ ਜਾਂ ਭੁੱਖੇ ਰਹਿ ਕੇ ਮਰਨਾ ਸਿੱਖੀ 'ਚ ਨਹੀਂ ਹੈਗਾ, ਸਿੱਖੀ ਮਾਨਤਾ ਨਹੀਂ ਦਿੰਦੀ। ਪਰ ਉੱਥੇ ਨਾਲ ਇਹ ਹੈ, ਅਸੀਂ ਡੱਲੇਵਾਲ ਸਾਹਿਬ ਨੂੰ ਇਸ ਲਈ ਸਪੋਰਟ ਕਰ ਰਹੇ ਹਾਂ, ਉਹ ਜਿਸ ਕੰਮ ਲਈ ਉਹਨੇ ਕਮਰ ਕਸਾ ਕਰ ਲਿਆ ਏ, ਅਸੀਂ ਉਸ ਨਿਸ਼ਾਨੇ ਨੂੰ ਮੁੱਖ ਰੱਖਿਆ ਹੋਇਆ ਏ, ਅਸੀਂ ਭੁੱਖ ਹੜਤਾਲ ਨੂੰ ਨਹੀਂ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਤਾਂ ਭਾਈ ਵਡਾਲਾ ਜੀ ਸਾਡੇ ਨਾਲ ਸੀਗੇ, ਖੁੱਲ੍ਹ ਕੇ ਸਪੋਰਟ ਕੀਤੀ ਹੈ ਉਹਨਾਂ ਨੇ, ਖੁੱਲ੍ਹ ਕੇ ਹਮਾਇਤ ਕੀਤੀ ਹੈ kisan andolan ਦੀ। ਤਾਂ ਉਹਨਾਂ ਨੇ ਕਿਹਾ ਕਿ ਜੇ ਡੱਲੇਵਾਲ ਦੀ ਥਾਂ ਤੇ ਕੋਈ ਹੋਰ ਵੀ ਇਸ ਅੰਦੋਲਨ ਦੇ ਵਿੱਚ ਬੈਠਾ ਹੁੰਦਾ ਤਾਂ ਅਸੀਂ ਉਹਨਾਂ ਦੀ ਵੀ ਸਪੋਰਟ ਕਰਨੀ ਸੀਗੀ। ਤੇ ਨਾਲ ਹੀ ਉਹਨਾਂ ਨੇ ਖੁੱਲ੍ਹ ਕੇ ਦੱਸਿਆ ਵੀ, ਇਹ ਸਟੇਜ ਤੋਂ ਵੀ ਬੋਲੇ ਹੈ ਕਿ ਕੁਝ ਕਿਸਾਨ ਲੀਡਰ ਫੋਨ ਕਰਕੇ ਕਹਿ ਰਹੇ ਕਿ ਡੱਲੇਵਾਲ ਦਾ ਨਾਂ ਕਿਉਂ ਲਿਆ ਜਾ ਰਿਹਾ, ਇਸ ਤਰ੍ਹਾਂ ਦੀਆਂ ਚੀਜ਼ਾਂ ਕਹੀਆਂ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਲੜਾਈ ਬਹੁਤ ਵੱਡੀ ਹੈ ਔਰ ਇਸ ਲੜਾਈ ਦੇ ਵਿੱਚ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ। ਕੈਮਰਾ ਪਰਸਨ ਦਲਜੀਤ ਦੇ ਨਾਲ Vikram Singh, pro Punjab T V, Khanauri border.